Super visa ਇੱਕ ਇਦਾਂ ਦੀ ਕੈਟਾਗਰੀ ਹੈ ਜਿਹਦੇ ਵਿੱਚ ਰਿਫਿਊਜ਼ਲ ਬਿਲਕੁਲ ਵੀ ਨਹੀਂ ਆਉਂਦੀ, ਬਟ ਕੁਝ ਹੀ ਲੋਕ ਅਪਲਾਈ ਕਰ ਸਕਦੇ ਜਿਨ੍ਹਾਂ ਦੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਇੰਡੀਆ ਦੇ ਵਿੱਚ ਰਹਿੰਦੇ ਆ, ਬਟ ਉਹਨਾਂ ਦੇ ਬੱਚੇ canada ਦੇ ਵਿੱਚ Citizen ਜਾਂ ਪਰਮਾਨੈਂਟ ਰੈਜ਼ੀਡੈਂਸੀ ਸਟੇਟਸ ਦੇ ਉੱਪਰ ਹੈਗੇ ਆ, ਤਾਂ ਉਹੀ ਸਿਰਫ ਅਪਲਾਈ ਕਰ ਸਕਦੇ ਆ। ਬਟ ਇਹਨਾਂ ਦਿਨਾਂ ਦੇ ਵਿੱਚ ਸਾਡੇ ਕੋਲੇ ਕਾਫੀ ਇਦਾਂ ਦਾ ਕੇਸ ਆ ਰਿਹਾ ਜਿਹਦੇ ਵਿੱਚ ਸੁਪਰ ਵੀਜ਼ਾ ਦੇ ਉੱਪਰ ਵੀ ਰਿਫਿਊਜ਼ਲ ਆ ਰਹੀ ਆ। ਸੋ ਦੋਸਤੋ, ਇਹਦੇ ਵਿੱਚ ਕਿਤੇ ਨਾ ਕਿਤੇ ਗਲਤੀ ਆਪਣੀ ਵੀ ਹੁੰਦੀ ਆ। ਜਦੋਂ ਆਪਾਂ ਕੋਈ ਕੇਸ ਅਪਲਾਈ ਕਰਦੇ ਆ, ਜਾਂ ਤਾਂ ਆਪਣਾ ਕੰਸਲਟੈਂਟ ਜਿਹੜਾ ਅਪਲਾਈ ਕਰ ਰਿਹਾ ਉਹ ਇੰਨਾ ਅਵੇਅਰ ਨਹੀਂ ਹੁੰਦਾ ਕਿ ਡਾਕੂਮੈਂਟੇਸ਼ਨ ਕਿਹੜੀ ਕਿਹੜੀ ਲੱਗਣੀ ਤੇ ਕਿਵੇਂ ਉਹਨੂੰ ਚੈੱਕ ਕੀਤਾ ਜਾਊਗਾ। ਸੋ ਦੋਸਤੋ, ਇਦਾਂ ਦੇ ਕੇਸ ਨੂੰ ਬੜਾ ਧਿਆਨ ਨਾਲ ਲਗਾਉਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਇੱਕ ਲੀਕੋ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਤੁਸੀਂ ਇੱਕ ਸਾਲ ਦੇ ਵਿੱਚ ਕਿੰਨੀ ਇਨਕਮ ਜਨਰੇਟ ਕਰ ਰਹੇ ਹੋ। ਜਿਹੜੇ ਬੱਚੇ canada 'ਚ ਬੈਠੇ ਆ, ਉਹਨਾਂ ਦੀ ਲੀਕੋ ਚੈੱਕ ਕੀਤੀ ਜਾਂਦੀ ਹੈ। ਇਹਦੇ ਨਾਲ ਮੈਡੀਕਲ ਐਂਡ ਤੁਹਾਡੀ ਇੱਕ ਹੈਲਥ ਇੰਸ਼ੋਰੈਂਸ ਦੀ ਰਿਕੁਆਇਰਮੈਂਟ ਹੁੰਦੀ ਆ। ਸੋ ਉਹਦੇ ਤੋਂ ਬਾਅਦ ਹੀ ਅਪਲਾਈ ਕਰਨ ਦਾ ਬੈਨੀਫਿਟ ਆ। ਈਵਨ ਕੁਝ ਕੇਸਸ ਦੇ ਵਿੱਚ ਸਾਰਾ ਕੁਝ ਪੂਰਾ ਹੋਣ ਤੋਂ ਬਾਵਜੂਦ ਵੀ ਜਿਹੜਾ ਕੇਸ ਰਿਫਿਊਜ਼ ਹੋ ਜਾਂਦਾ। ਸੋ ਸਾਡੇ ਕੋਲੇ ਰੀਸੈਂਟ ਰੀਕਨਸੀਡਰੇਸ਼ਨ ਦੇ ਉੱਪਰ ਇਦਾਂ ਦੇ ਕੇਸ ਅਪਰੂਵ ਹੋ ਕੇ ਆਏ ਆ ਜਿਨ੍ਹਾਂ ਦੀਆਂ ਪਹਿਲਾਂ ਲੋਕਾਂ ਦੀਆਂ ਰਿਫਿਊਜ਼ਲਸ ਲੱਗ ਚੁੱਕੀਆਂ ਸੀ। ਸੋ ਜੇ ਤੁਸੀਂ ਵੀ ਇਹ ਚੀਜ਼ ਦਾ ਸਾਹਮਣਾ ਕਰ ਚੁੱਕੇ ਆ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। Thank you.